ਵੀਡੀਓ ਸਾਰਿਆਂ ਨੂੰ ਸਵਾਗਤ ਹੈ ਜੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਕਲਿੱਪ ਸਾਡੇ ਵੇਖ ਲਿਆ। ਅੱਜ ਆਪਾਂ ਜਾ ਰਹੇ ਹਾਂ ਜੀ, ਚਾਰ ਜਾਣੇ ਆ ਆਪਾਂ ਜਾ ਰਹੇ ਹਾਂ Bombay picnic spot. Bombay picnic spot ਨੂੰ ਆਪਾਂ ਚੰਗੀ ਤਰ੍ਹਾਂ ਐਕਸਪਲੋਰ ਕਰਾਂਗੇ। ਹਿਮਾਚਲ ਵਿੱਚ ਪੈਂਦਾ ਉਹ ਤੇ ਸਾਡੇ ਇੱਥੋਂ ਲਗਭਗ 105 ਕਿਲੋਮੀਟਰ ਵਨ ਸਾਈਡ ਆ। ਸਾਡੀ ਇਹ ਸੰਡੇ ਰਾਈਡ ਹੋ ਜਾਂਦੀ ਆ। ਤੇ ਸਿਮਤਾ ਵੀਰ ਆ ਚੁੱਕਿਆ ਵਾ ਆਪਣਾ ਐਡਵੈਂਚਰ ਲੈ ਕੇ, ਜਿਹੜਾ ਨਵਾਂ ਮੋਟਰਸਾਈਕਲ ਲਿਆ ਵਾ। ਤੇ ਇੰਦਰਜੀਤ ਆਇਆ ਫੋਨ?
ਆਹੋ, ਆ ਗਿਆ।
ਚਲੋ ਠੀਕ ਆ, ਹੁਣ ਜੇ ਮੈਂ ਤੇਲ ਪਵਾਵਾਂ ਤੇ ਆਪਾਂ ਫਿਰ ਇੱਥੋਂ ਨਿਕਲਦੇ ਹਾਂ। ਮਾਸਟਰ ਪ੍ਰਦੀਪ ਸਿੰਘ ਨੂੰ ਆਪਾਂ ਘੱਲੂਘਾਰਾ ਗੁਰਦੁਆਰਾ ਸਾਹਿਬ ਆ ਗੁਰਦਾਸਪੁਰ ਦੇ ਅਗਲੇ ਬੰਨੇ, ਉੱਥੇ ਲੈਣਾ ਵਾ। ਉਹ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਗਏ ਆ ਤੇ ਉਹਨਾਂ ਨੂੰ ਮਿਲ ਲੈ ਕੇ ਤੇ ਫਿਰ ਆਪਾਂ ਅਗਲੀ ਮੰਜ਼ਿਲ ਨੂੰ ਸਫ਼ਰ ਤੈਅ ਕਰਦੇ ਹਾਂ। ਯਾਤਰਾ ਸਾਡੀ ਸ਼ੁਰੂ ਹੋ ਚੁੱਕੀ ਆ ਜੀ। ਸਾਹਮਣੇ ਰਾਈਡਰ, ਥੋੜਾ ਜਿਹਾ ਝਾਤੀ ਤੁਹਾਡੀ ਪਵਾ ਦਈਏ।
ਹਾਂ।
ਮੈਂ ਵੀਡੀਓ ਦੱਸ ਦਈਏ ਵੀ ਜਿਹੜੇ ਸੰਡੇ ਰਾਈਡਰ ਜਾਪਦੇ ਆ, ਬੈਗ ਨਹੀਂ ਹੈਗੇ।
ਅੱਛਾ, ਆਹੋ। ਹਾਂ।
ਪਠਾਨਕੋਟ ਨਾ ਡਾਊਨ ਟਾਊਨ ਜਾਂਦੇ ਆ ਵਾਹਵਾ ਰਾਈਡਰ ਸੰਡੇ ਰਾਈਡ ਕਰਨ ਵਾਸਤੇ। ਉਹਦਾ ਦਿਨਾਂ ਦਾ ਕਦੋਂ ਪਠਾਨਕੋਟ ਦੇ ਵਿੱਚ ਵੀ ਬੜਾ ਕੁਝ ਖੁੱਲਣ ਡਿਆ ਵਾ,
ਹਾਂ।
ਫਾਸਟ ਫੂਡ ਜੋ ਤੁਹਾਨੂੰ ਬਿਮਾਰ ਕਰ ਸਕਦਾ ਉੱਦਾਂ। ਆ ਜਾ ਰਹੇ ਆ ਯਾਮੇ, ਸਾਰੇ ਯਾਮੇ ਹੀ ਆ। ਅੱਗੇ ਅੱਗੇ ਪਿੰਡ ਸੋਹਲ ਦੇ ਇੱਥੇ ਬ੍ਰਿਜ ਦਾ ਕੰਮ ਚੱਲਣ ਡਿਆ ਵਾ। ਤੇ ਮਿਲਦੇ ਆ ਅੱਗੇ ਗੁਰਦਾਸਪੁਰ, ਜਿੱਥੇ ਮਾਸਟਰ ਨੂੰ ਆਪਾਂ ਲੈਣਾ। ਆਹ ਵੇਖੋ, ਸੜਕ ਜਾਂਦੀ ਆ ਗੁਰਦਾਸਪੁਰ ਤੋਂ ਮੁਕੇਰੀਆਂ ਨੂੰ, ਵਿੱਚ ਲਾ ਲਾ ਕੇ ਨਾ ਨਜ਼ਰ ਬੱਟੂ ਇੱਦਾਂ ਦੇ ਆ, ਜਿੱਦਾਂ ਦੇ ਆ ਬਜਰੀ ਹੁਣ ਪਈ ਆ, ਥਾਂ ਥਾਂ ਤੇ ਇੱਦਾਂ ਕੀਤਾ ਵਾ। ਪਤਾ ਨਹੀਂ ਆ।
ਐਡਵੈਂਚਰ ਦਾ ਵੇਖੋ ਕਿ ਮੋਟਰਸਾਈਕਲ ਕੰਬਣ ਡਿਆ, ਬੰਦਾ ਨਹੀਂ ਕੰਬਣ ਡਿਆ।
ਨਹੀਂ, ਬੰਦਾ ਨਹੀਂ ਕੰਬਣਾ, ਐਡਵੈਂਚਰ ਦਾ ਫਾਇਦਾ। ਅੱਗੇ ਬੱਸ ਪਾਊਡਰ ਦੇ ਰਹੀ ਆ ਪੂਰਾ ਫੁੱਲ, ਤੇ ਇਹ ਪਤਾ ਨਹੀਂ ਕਿਉਂ ਨਜ਼ਰ ਬੱਟੂ ਜਿਹੇ ਰੱਖਦੇ ਆ।
ਉਹਨੇ ਅੱਗੇ ਵੇਲਾ ਪੁਲਿਸ।
ਹੁਣ ਅਨੇਕਾਂ ਅਨੇਕਾਂ ਗੱਡੀਆਂ ਲੰਘਣੀਆਂ, ਅਨੇਕਾਂ ਗੱਡੀਆਂ ਟੱਕਰਾਂ ਵੀ ਵੱਜ ਜਾਂਦੀਆਂ ਵਾ, ਭੁਲੇਖਾ ਪੈ ਜਾਂਦਾ, ਪਿੱਛੋਂ ਸੜਕ ਸਾਫ਼ ਹੁੰਦੀ ਆ, ਵਿੱਚ ਇੱਦਾਂ ਦੇ ਆ ਜਾਂਦਾ ਵਾ। ਆਹ ਚੌਥਾ ਪੰਜਵਾਂ ਪੈ ਗਿਆ ਤੇ ਸਭ ਤੋਂ ਲੰਬਾ ਜਿਹਾ ਫੜਿਆ ਮੈਨੂੰ। ਫੇਰ ਸੜਕ ਆਈ ਨਹੀਂ ਪੂਰੀ, ਫੇਰ ਵਿੱਚ ਇੱਦਾਂ ਆ ਜਾਣਾ ਵਾ, ਇੱਦਾਂ ਕੀਤਾ ਵਾ। ਆਹ ਤੇ ਹੁਣ ਲਗਾਤਾਰ ਜਾਪਣ ਡਿਆ ਵਾ। ਇੱਥੇ ਪੁੱਛਣ ਵਾਲਾ ਕੋਈ ਨਹੀਂ ਆ ਵੀ ਇਹ ਕੰਮ ਕਿਉਂ ਅਧੂਰਾ ਵਾ, ਕਿਉਂ ਪੂਰਾ ਵਾ। ਸੜਕ 'ਤੇ ਖੱਡਾ ਪੈ ਜੇ, ਉਹਨੂੰ ਕੋਈ ਪੁੱਛਣ ਵਾਲਾ ਨਹੀਂ ਆ।
ਕਈ ਖੱਡੇ ਲੋਕਾਂ ਦੀ ਜਾਨ ਵਾਲੇ ਲੈ ਲੈਂਦੇ ਆ। ਚਲੋ ਆਪਾਂ ਆ ਫੇਰ ਦੇਖੋ ਥੋੜ੍ਹਾ ਠੀਕ ਹੋ ਗਿਆ ਵੀ ਲੁੱਕ ਆ ਗਈ ਆ। ਦੂਜੇ ਬੰਨੇ ਫੇਰ ਖੋਦੀ ਹੈ ਸੜਕ। ਵੀ ਜਿਹੜਾ ਕੰਮ ਕਰਨਾ ਉਹਨੂੰ ਕਰ ਦਿਓ, ਬੰਦਾ ਪੂਰਾ ਕੰਪਲੀਟ ਕਰਦੇ। ਹੁਣ ਇੱਥੇ ਮਸ਼ੀਨੀ ਵੀ ਲੱਭਣ ਡਈ, ਇਹ ਕਿ ਇਹ ਰੁਕਿਆ ਵਾ ਕੰਮ ਮੇਰੇ ਹਿਸਾਬ ਨਾਲ, ਫੇਰ ਆ ਗਿਆ। ਇੱਧਰ ਐਡਵੈਂਚਰ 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 ਜਾਂਦਾ ਆਰਾਮ ਨਾਲ। ਅਸਲ 'ਚ ਸਾਡਾ ਦੇਸ਼ ਸਾਰਾ ਹੀ ਐਡਵੈਂਚਰ ਆ, ਕਿਉਂ ਮਾਸਟਰ ਜੀ? ਸਾਡਾ ਦੇਸ਼ ਸਾਰਾ ਹੀ ਐਡਵੈਂਚਰ ਆ, ਇੱਥੇ ਮੋਟਰਸਾਈਕਲ ਐਡਵੈਂਚਰ ਹੀ ਚਾਹੀਦਾ ਵਾ।
ਕਹਿੰਦਾ ਭਾਜੀ 5 ਤਰੀਕ ਨੂੰ। ਮੈਂ ਬੜੇ ਮੂੰਹ ਤੁਹਾਡਾ ਏਜੰਸੀ
ਉਹ ਯਾਰ ਜੇ ਨਾ ਲਿਖਾਏ ਹੁੰਦੇ 3000 ਰੁਪਏ ਦਾ 5 ਲੀਟਰ ਦਾ can ਜਿਹੜਾ ਵਾ ਐਮਾਜ਼ੋਨ ਤੇ ਆ ਨਾ, ਤੇ ਇਹ ਆਪਣੇ ਹੁਣ ਆਫਰ 2400 ਰੁਪਏ ਦਾ।
ਹਾਂ ਹਾਂ। ਨਹੀਂ ਨਹੀਂ, ਮੈਂ 2400 ਦਾ ਮੰਗਾਇਆ ਦੋ, ਇਹ ਦੋ 4800 ਦੇ।
ਬਸ ਠੀਕ ਆ, 2400 ਦੋ ਮਤਲਬ ਉਹ ਅਵੇਲੇਬਲ ਹੋ ਜਾਂਦੇ।
ਮੈਂ ਦੋ 48 ਐਮਾਜ਼ੋਨ ਤੋਂ 4800 ਦੇ ਮੰਗਾਏ ਦੋ।
ਲਾ ਵੀ ਤੇ ਲਾਕ ਲਾਕ ਨਾਲ ਹੀ ਇੱਥੇ ਲੱਗ ਜਾਂਦਾ, ਤੁਹਾਡੇ ਨਟਾਂ ਤੇ ਫਿੱਟ ਹੋ ਜਾਣਾ।
ਹਾਂ, ਸਾਰਾ ਕੁਝ ਵਿੱਚ ਹੀ, ਲਾਗ ਲੂਗ ਸਾਰਾ।
ਚਲੋ ਜੀ, ਆਪਾਂ ਇੰਦਰਜੀਤ ਨਾਲ ਜੁੜ ਗਿਆ ਵਾ।
ਇਹ ਉਹ ਰੱਸੀ ਹਾਂ,
ਇਹ ਹੈਗਾ ਵਾ ਘੱਲੂਘਾਰਾ ਸਾਹਿਬ ਦਾ ਗੇਟ, ਜਿੱਥੇ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਗੁਰਦੁਆਰਾ ਬੀਬੀ ਸੁੰਦਰੀ ਜੀ ਆ।
ਇਹ ਇਹਦੇ ਆ ਕੱਸਣ ਵਾਲੇ ਉਹਦੇ ਵਿੱਚ ਅਸੈਸਰੀ।
ਇੱਥੇ ਸਾਡੇ ਪ੍ਰਦੀਪ ਮਾਸਟਰ ਨਹੀਂ ਆ ਰਹੇ ਆ ਤੇ ਉਹਨਾਂ ਦੀ ਆਪਾਂ ਵੇਟ ਕਰਨ ਵਾਸਤੇ ਇੱਥੇ ਖਲੋ ਗਏ ਆ। ਜੀ ਸਾਹਿਬ ਵੀ ਆ ਚੁੱਕੇ ਆ ਜੀ, ਫੌਜੀ ਕਮ ਲੈਕਚਰ ਸਾਹਿਬ, ਤੇ ਇਹ ਆ ਗਏ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਹੁਣ ਇੱਥੋਂ ਆਪਾਂ ਅੱਗੇ ਚੱਲੇ ਆ ਜੀ। ਲਓ ਜੀ, ਆਪਣਾ ਐਡਵੈਂਚਰ ਖਿੱਚੋ ਅੱਗੇ, ਚਲੋ ਜਿੱਥੇ ਜਿੱਥੇ ਤੁਹਾਡਾ ਦਿਲ ਕਰੂਗਾ ਨਾ।
ਜਿੱਥੇ ਤੁਹਾਡਾ ਕਰੇਗਾ ਉਹ ਚਾਹ
ਮੈਂ ਤੇ ਸੁੱਕਾ ਬੰਦਾ, ਸੁੱਕੀਆਂ ਪਰੌਂਠੀਆਂ ਖਾਣ ਵਾਲਾ ਬੰਦਾ ਰਹਿ ਗਿਆ ਵਾਂ।
ਆਪਾਂ ਵੀ ਸੁੱਕੇ ਹੀ ਆ, ਜਮੇ ਸੁੱਕੇ।
ਤੁਹਾਡਾ ਜਿੱਥੇ ਦਿਲ ਕਰਦਾ ਉੱਥੇ ਚਲੋ।
ਓਏ ਸਾਡਾ ਕੀ ਆ? ਕੀ ਪਰੌਂਠੀਆਂ ਖਾ ਲੈਣਾ।
ਅਸੀਂ ਸੁੱਕੀਆਂ ਲੱਗ ਗਏ ਆ।
ਆ ਤਲਵਾਰ ਰੋਡ ਤੇ ਜਾ ਕੇ ਦੇਖਦੇ ਹਾਂ।
ਇਹ ਆ ਜੀ ਮੁਕੇਰੀਆਂ, ਮੁਕੇਰੀਆਂ ਦਾ ਮੋੜ ਜਿਹੜਾ ਹਾਜੀਪੁਰ ਨੂੰ ਜਾਂਦਾ ਵਾ ਤੇ ਤਲਵਾੜਾ ਸਿੱਧਾ ਇੱਥੋਂ 30-35 ਕਿਲੋਮੀਟਰ ਦੇ ਲਗਭਗ ਹੋਊਗਾ। ਰਸਤਾ ਸਿੱਧਾ ਹੀ ਆ ਤੇ ਬੱਦਲ ਸੋਹਣਾ ਸੋਹਣਾ ਹੋ ਗਿਆ ਵਾ ਤੇ ਮੇਰੇ ਕੋਲ ਰੇਨਕੋਟ ਹੈਗਾ ਤਾਂ। ਮੇਰੇ ਖਿਆਲ ਇੱਧਰ ਨੂੰ ਵੜ ਗਿਆ ਮੈਂ।
ਇੱਧਰ ਤੂੰ ਇੱਧਰ ਨੂੰ ਵੜ ਗਿਆ ਮੈਨੂੰ ਲੱਗਦਾ।
ਮੈਂ ਲੱਗਦਾ ਆ ਲੱਗਦਾ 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 ਇੱਥੇ ਭੀੜ ਹੀ ਨਾ, ਮੈਨੂੰ ਜਾਣ ਦਾ ਪਤਾ ਨਹੀਂ ਲੱਗੇ।
ਸਾਹਮਣੇ ਗਲੀ ਦਾ।
ਗੱਲ ਕਰਨ ਡਿਆ ਸਪੀਡੀ ਦੀ ਗੱਲ ਕਰਨ ਡਿਆ, ਸਿੱਧਾ ਮੈਂ ਬਾਜ਼ਾਰ 'ਚ ਵੜ ਗਿਆ। ਬੌਂਦਲੇ ਤੇ ਹੈਗੇ ਉਦੋਂ।
ਇਹ ਮੰਡੀ ਆ, ਸਬਜ਼ੀ ਮੰਡੀ ਮੁਕੇਰੀਆਂ ਦੀ, ਬਾਜ਼ਾਰ ਬਜੂਰ ਪੈ ਜਾਂਦਾ ਵਾ। ਮੁਕੇਰੀਆਂ ਆਪਣੇ ਗੁਰਦਾਸਪੁਰ 'ਚ ਹੀ ਆ ਨਾ?
ਹੈਂ?
ਮੁਕੇਰੀਆਂ ਗੁਰਦਾਸਪੁਰ 'ਚ ਆ
ਨਹੀਂ, ਹੁਸ਼ਿਆਰਪੁਰ 'ਚ ਆ।
ਨਾ? ਮੁਕੇਰੀਆਂ ਹੁਸ਼ਿਆਰਪੁਰ 'ਚ ਆ?
ਆਹੋ।
ਅੱਛਾ, ਪੁਲ, ਉਹ ਪੁਲ ਤੇ
ਉਹ ਪੁਲ ਤੋਂ ਪਰਲਾ ਹਿੱਸਾ ਗੁਰਦਾਸਪੁਰ ਆਉਂਦਾ।
ਅੱਛਾ ਉਹ ਯਾਰ ਫਿਰ ਗੁਰਦਾਸਪੁਰ ਦੇ ਅੰਦਰ ਕੱਖ ਵੀ ਨਹੀਂ ਏਰੀਆ ਪਿਆ। ਹੁਸ਼ਿਆਰਪੁਰ ਦੇ ਅਸੀਂ ਝੱਟ ਹੀ ਆ ਜਾਂਦੇ ਆ। ਤੇ ਢੋਲ ਬਾਹਾ ਤੇ ਗੁਰਦਾਸਪੁਰ 'ਚ ਆ ਕਿ ਹੁਸ਼ਿਆਰਪੁਰ ਹੀ ਆ? ਹੁਸ਼ਿਆਰਪੁਰ ਹੀ ਆ।
ਐਵੇਂ ਹੁਸ਼ਿਆਰਪੁਰ ਆ, ਢੋਲ ਬਾਹ ਕਿੱਥੋਂ ਹੋ ਗਿਆ ਗੁਰਦਾਸਪੁਰ ਤੇ?
ਅੱਛਾ ਅੱਛਾ, ਚਲੋ। ਇੱਕ ਲਾ ਲਈ ਆ ਜੀ ਬ੍ਰੇਕ, ਫੌਜੀ ਸਾਹਿਬ ਤੇਲ ਪਾਉਣ ਡੇ ਆ, ਅਸੀਂ ਆਪਣੀ ਲੱਤਾਂ ਸਿੱਧੀਆਂ ਕਰ ਲਈਏ। ਐਡਵੈਂਚਰ ਦੀਆਂ ਸੀਟਾਂ ਲੰਮੀਆਂ ਕੀਤੀਆਂ ਹੁੰਦੀਆਂ ਜਾਂਦੀਆਂ ਮੈਨੂੰ ਨਾ। ਜੇ ਇਹਦਾ ਬਹਿਣ ਦਾ ਮਗਰਲੇ ਬੰਦੇ ਦਾ ਜੁਗਾੜ ਤਾਂ ਵਾ ਨਾ, ਫੁੱਟਰੈਸਟ ਤਾਂ ਵਾ, ਉਹਨਾਂ ਹੀ ਉਹਨੂੰ ਤਾਂ ਚੁੱਕ ਦਿੰਦੇ ਆ।
ਹਾਂ।
ਆਹ ਇੱਕ ਚੀਜ਼ ਵੇਖ ਇੰਦਰਜੀਤ, ਸੈਂਸਰ ਕਿੱਥੇ ਆ? ਆਹ ਨਵੀਂ ਅਪਡੇਟ ਆ, ਸੈਂਸਰ ਹੈ ਹੀ ਨਹੀਂ।
ਅੱਛਾ।
ਦੱਸ ਥੱਲਿਓਂ ਦੀ ਮਰਜ ਕਰਤਾ ਵਾ। ਤਲਵਾੜੇ ਵਿੱਚ ਆਫੀਸ਼ੀਅਲ ਐਂਟਰੀ ਸਾਡੀ ਆ ਗਿਆ ਚੌਂਕ। ਆ ਚੌਂਕ 'ਚ ਬੁੱਤ ਨਵਾਂ ਲਾਤਾ ਵਾ। ਆਪਾਂ ਚੌਂਕ ਤੋਂ ਮੁੜਨਾ ਸੱਜੇ।
ਨਹੀਂ ਹੈਗਾ ਸੀ, ਪਹਿਲੇ ਵੀ ਹੈਗਾ।
ਅਸੀਂ ਐਂ ਚੱਲ ਜਾਣਾ ਹੈਗਾ ਹੀ। ਇਹ ਆ ਤਲਵਾੜੇ ਦੀ ਖੂਬਸੂਰਤੀ। ਆਜੋ ਆਜੋ,
ਪਾਣੀ ਪੀ ਲੈਂਦੇ ਹੁਣ
ਤੇ ਉੱਥੇ ਰੁਕਣਾ, ਉੱਥੇ ਪੀ ਲੈਣਾ ਜਿੱਥੇ ਬਹਿਣਾ।
ਅੱਗੇ ਚੱਲ ਕੇ ਇੱਥੇ।
ਲਓ ਜੀ, ਪਿੱਛੇ ਇੱਕ ਲੰਘ ਆਏ ਆ ਬਾਰਡਰ ਤੇ ਆ, ਇੱਕ ਬਾਰਡਰ ਆ ਵਾ ਜਿੱਥੇ ਮੈਂ ਕਿਹਾ ਪਰਚੀ ਲਾਉਂਦੇ ਆ ਹਿਮਾਚਲ ਐਂਟਰੀ 'ਚ।
ਹੈਂ? ਪੰਜਾਬ 'ਚ ਡੀਜ਼ਲ 3.57 ਰੁਪਏ ਸਸਤਾ।
ਇਹ ਪਰਚੀ ਸਿਸਟਮ ਆ, ਸਾਡੀ ਪਰਚੀ ਕੋਈ ਨਹੀਂ ਆ, ਆਪਾਂ ਲੰਘਾਂਗੇ।
ਖਾਂਦਿਆਂ ਖਾਂਦਾ ਖਾਂਦਾ ਇਹ ਮੰਦਵਾੜਾ, ਮੰਦਵਾੜਾ ਵਾ ਜੀ, ਇਹ ਹਿਮਾਚਲ 'ਚ ਹੀ ਪੈਂਦਾ ਹੁਣ। ਊਨਾ 54 ਕਿਲੋਮੀਟਰ ਆ, ਦੌਲਤਪੁਰ 6 ਕਿਲੋਮੀਟਰ ਹੈਗਾ ਸਾਰਾ।
ਚੌਂਕ।
ਹਾਂ, ਤੇ ਠੰਡੀ ਠੰਡੀ ਹਵਾ ਵੈਸੇ ਵੱਜਣ ਡਈ ਆ, ਮੂੰਹ 'ਚ ਮਜ਼ਾ ਜਿਹਾ ਆਉਣ ਡਿਆ ਵੈਸੇ। ਇਹ ਆ ਜੀ ਦੌਲਤਪੁਰ, ਲੰਬੀ ਲਾਈਨ ਲੱਗੀ ਹੈ ਯਾਤਰੀਆਂ ਦੀ। HP PB 54, PB 07, PB 08, PB 02, JK 06, HP ਤੇ PB 10। ਵੇਖ ਲਓ, HP ਵਿੱਚ ਜ਼ਿਆਦਾ ਨੰਬਰ PB ਲੱਭਣ ਡੇ ਜੇ। ਆ ਫਿਰ PB 8, ਉਹ PB 8।
ਤੇ ਹੁਸ਼ਿਆਰਪੁਰ ਦਾ PB 8 ਆਣਾ ਤਾਂ ਹੁਸ਼ਿਆਰਪੁਰ ਦੇ ਉਹੀ ਆਣੇ ਆ।
ਨਹੀਂ, PB ਗੱਲ ਕਰਨ ਡਿਆ, PB।
ਆਹੋ, ਤੇ ਹੁਸ਼ਿਆਰਪੁਰ ਆ।
ਹਿਮਾਚਲ 'ਚ ਆ ਗਏ ਅਸੀਂ।
ਉਹ ਹਿਮਾਚਲ ਦਾ ਹੁਸ਼ਿਆਰਪੁਰ ਹੀ ਪੈਂਦਾ ਆ।
ਆਹੋ, ਮਤਲਬ ਵੀ ਗੱਡੀਆਂ ਆਉਂਦੀਆਂ ਵਾ। ਮੇਰਾ ਕਹਿਣ ਦਾ ਮਤਲਬ ਆ ਵੀ ਜੇ ਲੋਕ ਅਸੀਂ ਜੇ ਨਹੀਂ ਵੀ ਆਉਂਦੇ, ਲੋਕਾਂ ਤਾਂ ਵੀ ਆਉਣਾ ਸੀ। ਮੰਨ ਲਾ ਅਸੀਂ ਮਜ਼ੇ ਨਾਲ ਲੱਗੇ ਰਹੀਏ ਤੇ ਪਰ ਆਹ ਦੁਨੀਆ ਨੇ ਫਿਰ ਵੀ ਆਉਣਾ ਹੀ ਆਉਣਾ ਸੀ। ਛੁੱਟੀ ਬੇਸ਼ੱਕ ਇੱਕ ਆਉਂਦੀ ਹੈ, ਇੱਕ ਛੁੱਟੀ ਤਿਆਗਣ ਨੂੰ ਜੀਅ ਨਹੀਂ ਕਰਦਾ, ਜੀਅ ਕਰਦਾ ਵਾ ਵੀ ਰੈਸਟ ਕਰੀਏ, ਮੰਜੇ ਨਾਲ ਲੱਗ ਜਾਈਏ।
ਹਾਂ।
ਤੇ ਮੰਜੇ ਨੂੰ ਲੱਥਣਾ ਬੜਾ ਔਖਾ ਵਾ, ਮੰਜੇ ਨੂੰ ਲੱਥ ਕੇ ਆਏ ਆ। ਸਾਹਮਣੇ ਇੱਕ ਪੁਰਾਤਨ ਬਿਲਡਿੰਗ ਆਉਂਦੀ ਹੈ ਬੜੀ ਸ਼ਾਨਦਾਰ, ਅੰਗਰੇਜ਼ੀ ਰਾਜ ਦੀ ਯਾਦ ਕਰਾਉਂਦੀ ਆ। ਦੌਲਤਪੁਰ ਤੇ ਚਲੀਏ ਹੁਣ ਅੱਗੇ। ਦੌਲਤਪੁਰ ਤੋਂ ਕਿੰਨਾ ਵਾ ਜੀ ਬੰਬੇ ਪੈਲਸ?
ਹੈਂ?
ਕਿੰਨਾ ਵਾ ਦੌਲਤਪੁਰ? ਦੇਖੋ ਟਰੱਕ ਕੀ ਆਂਦਾ ਵਾ, ਕੀ ਖੱਟਿਆ ਕੀ ਵੱਟਿਆ, ਬਹੁਤਾ ਹਿਸਾਬ ਨਹੀਂ ਲੱਗਦਾ, ਚਿਹਰੇ ਹੱਸਦੇ ਵਸਦੇ ਰਹਿਣ, ਹੋਰ ਕੀ ਚਾਹੀਦਾ। HB ਦਾ ਨੰਬਰ ਆ ਤੇ ਪੰਜਾਬੀ ਭਾਸ਼ਾ ਨੂੰ ਨੇ ਲਿਖਿਆ ਵਾ ਚੌਧਰੀ। ਗੱਲ ਸੋਹਣੀ, ਅਸੀਂ ਵੀ ਇਹੋ ਜਿਹੀ ਗੱਲਾਂ ਕਰਦੇ ਜਾਣ ਡੇ ਹਾਂ, ਸਾਡੇ ਨਾਲ ਰਲਦੀ ਮਿਲਦੀ ਗੱਲ ਕਰਤੀ ਹੈ ਭਾ ਨੇ। ਹੁਣ ਥੋੜ੍ਹਾ ਹੀ ਆ ਜੀ, 5 ਕਿਲੋਮੀਟਰ ਦੇ ਇਰਦ ਗਿਰਦ ਹੀ ਆਪਾਂ ਬੰਬੇ ਪਿਕਨਿਕ ਸਪੋਟ ਦੇ। ਆਹ ਵੇਖੋ ਜੀ, ਯਕਦਮ ਮੌਸਮ ਬਦਲ ਗਿਆ ਵਾ, ਮੌਸਮ ਬਦਲ ਗਿਆ, ਰਾਹ ਬਦਲ ਗਏ, ਫੀਲਿੰਗ ਬਦਲ ਗਈ, ਫੀਲਿੰਗ। ਤੇ ਹਾਰਲੇ ਚਲਾਉਣ ਦਾ ਮਜ਼ਾ ਜਿਹੜਾ ਵਾ ਇੱਥੇ ਹੀ ਆਉਂਦਾ ਵਾ,
ਜਜ਼ਬਾਤ ਬਦਲ ਗਏ।
ਇਹੋ ਜਿਹੀ ਫੀਲਿੰਗ, ਜਜ਼ਬਾਤ ਬਦਲ ਗਏ। ਮੈਂ ਉਹ ਕਹਿਣ ਡਿਆ, ਰਾਤ ਬਦਲ ਗਈ, ਬਾਤ ਬਦਲ ਗਈ, ਰਾਵਾ ਤੇਰੀ ਜਾਤ ਬਦਲ ਗਈ। ਬਸ ਆਹ ਰਾਹ ਖਰਾਬ ਨਾ ਹੋਵੇ ਬਸ। ਚਲੋ ਜੀ, ਮਾਸਟਰ ਜੀ ਨੇ ਇੱਕ ਬ੍ਰੇਕ ਮਾਰ ਲਈ ਆ, ਭਾਵੇਂ ਅਸੀਂ ਲਾਗੇ ਆ ਗਏ ਪਰ ਫਿਰ ਵੀ ਪਰੌਂਠਾ ਕਰਦੇ ਕਰਦੇ ਅਸੀਂ ਗਾਂਹ ਆ ਗਏ।
ਕਿਸ ਤਰ੍ਹਾਂ ਕੋਈ ਲੰਘਣੀ ਹੈ ਸ਼ੋਭਾ ਯਾਤਰਾ। ਇਹ ਹੋਟਲ ਵਾਲੇ ਆ ਪੰਜਾਬੀ ਵੈਸ਼ਨੂੰ ਢਾਬਾ ਵਾ। ਕੀ ਨਾਂ ਵੀ ਇਹਨਾਂ ਦਾ?
ਏਸੀ ਢਾਬਾ।
ਪੰਕੂ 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 ਪੰਜਾਬੀ ਵੈਸ਼ਨੂੰ ਢਾਬਾ। ਇਹਨਾਂ ਲੰਗਰ ਲਾਇਆ ਵਾ ਠੰਡਿਆਂ ਦਾ, ਮੈਂਗੋ ਦਾ।
ਟੀ-ਸ਼ਰਟਾਂ ਨਹੀਂ ਬਣਾਈਆਂ ਅਗਲਾ ਟਾਇਰ ਮੇਰੇ ਹੀ ਆ।
ਹੈਂ?
ਅਗਲਾ ਟਾਇਰ।
ਆਹੋ। ਆ ਜੈਪੁਰ ਟਾਈਪ MRF ਹੈ ਨਾ, ਦੋਵਾਂ ਟਾਇਰ ਸੇਮ ਆ। ਹਾਰਲੇ ਤੇ ਰਾਇਲ ਐਨਫੀਲਡ। ਆ ਗਿਆ ਵਾ? ਨੋ ਨੋ।
ਏਦਾਂ ਹੀ ਆ ਬਸ, ਏਦਾਂ ਹੀ ਮੋੜ ਤੇ ਹੀ ਉਹ।
ਹਾਂ, ਆਹ ਇਦਾਂ ਹੀ ਦਿਖਦਾ ਵਾ ਤੇ ਉਹਦੇ ਮਗਰਲੇ ਬੰਨੇ ਆ ਜੁਗਾੜ ਸਾਡਾ ਹਨਾ।
ਆਹੋ, ਏਦਾਂ ਹੀ ਕਿਤੇ ਹੁਣ ਆਉਣ ਹੀ ਵਾਲਾ ਵਾ, ਪਤਾ ਨਹੀਂ ਇੱਥੇ ਆ ਜਾਈਏ, ਇਹ ਮੋੜ ਤੇ ਕਿ ਅਗਲੇ ਮੋੜ ਤੇ ਬਸ।
ਅੱਜ ਨਾ ਕਿ ਸ਼ੋਭਾ ਯਾਤਰਾ ਵਾ, ਉਹਦੇ ਕਰਕੇ ਰਸ਼ ਆ, ਉੱਦਾਂ ਠੀਕ ਰਹਿੰਦਾ ਵਾ, ਨਾਰਮਲ ਭੀੜ ਰਹਿੰਦੀ ਆ।
ਮੈਂ ਹੌਲੀ ਕਰ ਲਿਆ ਵੀ ਪੁਲਿਸ ਖਲੋਤੀ ਆ, ਉਹ ਆ ਵੀਡੀਓ ਬਣਾਉਣ ਡਿਆ ਸੀ। ਮੈਂ ਨਾ ਮੋਟਰਸਾਈਕਲ ਨੂੰ ਕੱਟਣਾ ਸੀ ਤਾਂ ਕਿ ਮੈਨੂੰ ਪੁਲਿਸ ਦੇਖਿਆ, ਨਾਲ ਟ੍ਰੈਫਿਕ ਪੁਲਿਸ ਹੀ ਪਰਲੇ ਬੰਨੇ ਹੈਗੀ, ਤੇ ਮੈਂ ਉਹ ਆ ਵੀਡੀਓ ਬਣਾਉਣ ਡਿਆ ਸੀ। ਬਸ ਇੱਦਾਂ ਜਾਂਦਿਆਂ ਜਾਂਦਿਆਂ ਤੁਹਾਨੂੰ ਦਿਖਣਾ ਵਾ, ਬੋਰਡ ਲੱਗਾ ਹੋਣਾ ਵਾ ਬੰਬੇ ਪਿਕਨਿਕ ਸਪੋਟ, ਤੁਸੀਂ ਵੜ ਜਾਣਾ।
ਬਸ ਅਗਲੇ ਮੋੜ ਤੇ ਹੀ।
ਹਾਂਜੀ,
ਅਗਲਾ ਜਿਹੜਾ ਮੋੜ ਇੱਧਰ ਨੂੰ ਕਰਵ ਹੋਣਾ, ਉਹਦੇ 'ਚ ਆ ਜਾਣਾ ਬਸ।
ਫੌਜੀ ਨੂੰ ਜਦੋਂ ਯਾਦ ਆ ਜਾਏ ਨਾ, ਫੌਜੀ ਤੁਰ ਪੈਂਦਾ ਵਾ। ਫੌਜੀ ਚੇਤਾ ਆ ਗਿਆ ਸਜੇ ਪਿਕਨਿਕ ਸਪੋਟ ਵੀ ਕਿੱਥੇ ਆ। ਫੇਰ ਫੌਜੀ ਐਸੀ ਕਿੱਲੀ ਨਾ ਪਤਾ ਵਾ। ਲਓ ਰੱਬ ਦਾ ਨਾਂ। ਵ੍ਰਿਕਸ਼ ਪਾਣੀ ਔਰ ਹਵਾ ਜੀਵਨ ਕੀ ਅਨਮੋਲ ਦਵਾ। ਵਾਹ ਵਾਹ ਵਾਹ। ਥੋੜਾ ਰਹਿ ਗਿਆ 150 ਮੀਟਰ, ਉਹ ਬੋਰਡ ਪਿੱਛੇ ਆ ਗਿਆ।
ਕਿਉਂ?
ਇਹ ਆ ਜੀ ਬੰਬੇ ਪਿਕਨਿਕ ਸਪੌਟ।
ਚੱਲ
ਹੁਣ ਆਪਾਂ ਇੱਥੇ ਪਾਰਕਿੰਗ ਦਾ ਵੇਖੀਏ ਮਸਲਾ।
ਸਾਹਮਣੇ।
ਉਹ ਵੇਖੋ ਸਾਹਮਣੇ।
ਓਏ ਆ ਵੇ ਇੱਥੇ ਛਾਵੇਂ ਲਾ ਵੇ ਉਹਦੇ ਲਾਗੇ।
ਅੱਛਾ, ਇੱਦਾਂ ਹੀ ਪਾਰਕਿੰਗ ਆ?
ਆ ਪਾਰਕਿੰਗ ਹੀ ਆ, ਸਾਰੀ ਪਾਰਕਿੰਗ ਹੀ ਇੱਥੇ ਲਾ। ਹਾਂ ਵੇ ਤਾਂ ਛਾਂ ਦੇਣੀ ਉਹਨੇ ਥੋੜੀ ਦੇਰ ਨੂੰ।
ਨਹੀਂ, ਪਾਰਕਿੰਗ ਆ।
ਹੋਰ ਕੀ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਬੰਬੇ ਪਿਕਨਿਕ ਸਪੌਟ। ਇੱਥੇ ਗੱਡੀਆਂ ਲਾਈਏ ਪਾਰਕ, ਕਿੱਟ ਟੰਗੀ ਮੋਢੇ ਤੇ, ਤੇ
ਅੱਛੀ ਸੀ ਲੋਕੇਸ਼ਨ।
ਆਨੰਦ ਪ੍ਰਾਪਤ ਕਰੀ ਜਿਹੜਾ ਕਰ ਸਕਦੇ ਇੱਥੇ। ਯਾਰ ਫੀਲਿੰਗ ਹੈਗੀ ਪਹਾੜਾਂ ਦੀ। ਉਹ ਰੁੱਖ ਜਿਹੜੇ ਆ, ਆਹ ਰੁੱਖ ਫੀਲਿੰਗ ਦਿੰਦੇ ਪਹਾੜਾਂ ਦੀ, ਹਨਾ? ਉਹ ਟੁੱਟਾ ਜਿਹੜਾ ਇੱਕ ਉਹ ਸਾਹਮਣੇ ਆ।
ਕਾਫੀ 140।